ਹਾਂਜੀ ਜੀ, ਕੀ ਨਾਮ ਆਪਣਾ?
ਕਾਜਲ।
ਤੇ ਕੀ ਗੱਲਬਾਤ ਹੋਈ ਤੁਹਾਡੀ ਜੀ?
ਸਾਡੀ ਪੈਲੀ ਦੇ ਪਿੱਛੇ ਲੜਾਈ ਹੋਈ ਆ ਤੇ ਉੱਥੇ ਅਸੀਂ ਖਾਲ ਸੀਗੀ, ਉਹ ਖਾਲ ਉਹਨਾਂ ਨੇ ਢਾਹ ਦਿੱਤੀ।
ਹੂੰ ਹੂੰ ਕਿੰਨਾ ਨੇ ਢਾਈ ਗਈ ਜੀ?
ਢਾਹ ਦਿੱਤੀ ਤੇ ਅਸੀਂ ਵੇਖਣ ਸਾਡੇ ਸਰੀਕਿਆਂ ਨੇ।
ਅੱਛਾ ਜੀ, ਬਾਅਦ ਚੋਂ ਕੀ ਗੱਲਬਾਤ ਹੋਈ?
ਅਸੀਂ ਉੱਥੇ ਸਾਰੇ ਜਣੇ ਵੇਖਣ ਗਏ, ਉਹ ਸਾਡੇ ਗਲੇ ਪੈ ਗਏ। ਸਾਨੂੰ ਉਹ ਸਤਾਰਾਂ ਜਣੇ ਸੀ, ਅਸੀਂ ਪੰਜ ਜਣੇ ਸੀ।
ਕਿੰਨੇ ਜਾਣੇ ਸੀਗੇ ਟੋਟਲ? ਹੂੰ ਤੇ ਤੁਹਾਡੇ ਉੱਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਤਿੰਨ ਜਣਿਆਂ ਦੇ ਉੱਤੇ ਹਮਲਾ ਨਹੀਂ ਕੀਤਾ, ਧੱਕਾ ਤੁੱਕੀ ਕੀਤੀ ਆ ਤੇ ਸਾਡੇ ਦੋਵਾਂ ਜੀਆਂ ਤੇ ਉਹਨਾਂ ਨੇ ਹਮਲਾ ਕੀਤਾ ਆ।
ਹੂੰ ਹੂੰ, ਤੁਹਾਡੇ ਸੱਟਾਂ ਲੱਗੀਆਂ?
ਤੇ ਸੱਟਾਂ ਲੱਗੀਆਂ ਸਾਨੂੰ ਗੁੱਝੀਆਂ, ਬਹੁਤ ਸੱਟਾਂ ਲੱਗੀਆਂ। ਮੇਰੇ ਹਸਬੈਂਡ ਨੂੰ ਵੀ ਬਹੁਤ ਸੱਟਾਂ ਲੱਗੀਆਂ, ਪਰ ਉਹ ਮਾਰ ਕੇ ਭੱਜ ਗਏ।
ਹੂੰ ਹੂੰ, ਕਿਹਦੇ ਨਾਲ ਕੁੱਟਿਆ ਗਿਆ ਤੁਹਾਨੂੰ?
ਡੰਡਿਆਂ ਨਾਲ ਉਹ ਲੈ ਕੇ ਗਏ ਸੀ, ਡੰਡੇ, ਕਹੀਆਂ, ਹੋਰ ਉਹ ਜਿਹੜਾ ਹੁੰਦਾ।
ਹੂੰ ਤੇ ਕਿ ਕਿ- ਤੁਹਾਨੂੰ ਕਿੰਨੇ ਕਿਹਦੇ ਵੱਲੋਂ ਕੁੱਟਿਆ ਗਿਆ, ਬੰਦੇ ਸੀਗੇ ਕਿ ਜਨਾਨੀਆਂ ਸੀ?
ਬੰਦੇ ਸੀਗੇ, ਸਾਰੇ ਬੰਦੇ ਹੀ ਮੁੰਡੇ ਸੀ, ਜਨਾਨੀ ਕੋਈ ਨਹੀਂ ਸੀ ਲਾਗੇ।
ਹੂੰ ਕਿੱਥੇ ਕਿੱਥੇ ਸੱਟਾਂ ਮਾਰੀਆਂ ਤੁਹਾਡੇ?
ਪੈਰ 'ਚ, ਮੂੰਹ 'ਤੇ, ਪਿੱਠ 'ਤੇ, ਹੱਥਾਂ 'ਤੇ, ਸਾਰੀ ਜਗ੍ਹਾ ਉਹਨਾਂ ਨੇ ਗੁੱਝੀਆਂ ਹੀ ਸੱਟਾਂ ਮਾਰੀਆਂ ਵਾ ਸਾਨੂੰ।
ਹੂੰ ਹੂੰ ਕਿੱਥੇ ਸੱਟ ਲੱਗੀ ਤੁਹਾਡੇ?
ਮੇਰੇ ਉੱਥੇ ਉੱਥੇ ਸੱਟਾਂ ਮਾਰੀਆਂ ਜਿੱਥੇ ਮੈਂ ਦੱਸ ਵੀ ਨਹੀਂ ਸਕਦੀ।
ਹੂੰ, ਹੁਣ ਮੰਗ ਕੀ ਕਰਦੇ ਪਏ ਤੁਸੀਂ?
ਠੀਕ। ਸਾਡੀ ਮੰਗ ਇਹ ਆ ਕਿ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਆਪਣਾ?
ਮੇਰਾ ਨਾਮ ਸਚਿਨ ਕੁਮਾਰ ਆ।
ਕਿਹੜਾ ਝਗੜਾ ਹੋਇਆ, ਕਿਸ ਮਸਲੇ ਤੋਂ ਹੋਇਆ?
ਇਹ ਖਾਲ ਦੇ ਯਾਨੀ ਕਿ ਖਾਲ ਇਹਨਾਂ ਢਾਹਤੀ, ਸਾਡੀ ਪੈਲੀ ਨੂੰ ਜਾਂਦੀ ਸੀ ਸਰਕਾਰੀ ਖਾਲ। ਤੇ ਕੀ ਨਾਂ ਲੈਂਦੇ, ਇਹ ਜਦੋਂ ਅਸੀਂ ਵੇਖਣ ਗਏ ਹੁਣ ਉੱਥੇ ਇਹਨਾਂ ਕੁੱਟਮਾਰ ਕਰ ਲਈ, ਮੈਨੂੰ ਕੁੱਟਣ ਡੇ ਸੀ ਤੇ ਮੈਂ ਮੇਰੀ ਨਾਲ ਦੀ ਵਿੱਚ ਆ ਗਈ, ਯਾਨੀ ਕਿ ਇਹਨੂੰ ਜ਼ਿਆਦਾ ਕੁੱਟਿਆ ਇਹਨਾਂ ਇਹਨਾਂ ਦੇ ਮੁੰਡਿਆਂ ਨੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਟੋਟਲ ਸਤਾਰਾਂ ਜਣੇ ਸੀ, ਪਰ ਯਾਨੀ ਕਿ ਮੁੰਡਿਆਂ ਨੇ ਜ਼ਿਆਦਾ ਕੁੱਟਿਆ, ਜਨਾਨੀਆਂ ਵਿੱਚ ਨਹੀਂ ਆਈਆਂ ਇਹਨਾਂ ਦੇ।
ਤੁਹਾਡੀ ਜਨਾਨੀ ਨੂੰ ਮੁੰਡਿਆਂ ਨੇ ਕੁੱਟਿਆ?
ਮੁੰਡਿਆਂ ਨੇ ਕੁੱਟਿਆ।
ਹੂੰ ਤੇ ਹੁਣ ਕੀ ਉਹ, ਪੁਲਿਸ ਮੁਲਾਜ਼ਮ ਕੋ ਆਏ ਹੋ, ਕੀ ਗੱਲਬਾਤ ਹੋਈ?
ਪੁਲਿਸ ਮੁਲਾਜ਼ਮ ਕੋ ਕੱਲ੍ਹ ਅਸੀਂ ਆਏ ਹਾਂ ਤੇ ਉਹਨਾਂ ਸਾਨੂੰ ਯਾਨੀ ਕਿ ਕੋਈ ਕਾਰਵਾਈ ਨਹੀਂ ਕੀਤੀ, ਜ਼ਬਰਦਸਤੀ ਰਾਜੀਨਾਮਾ ਕਰਾ ਲਿਆ ਕਿ ਤੁਸੀਂ ਜ਼ਿਆਦਾ ਲੰਮੇ ਚੱਕਰਾਂ 'ਚ ਨਾ ਪਾਓ ਤੇ ਤੁਸੀਂ ਰਾਜੀਨਾਮਾ ਕਰ ਲਓ।
ਰਾਜੀਨਾਮਾ ਕਾਹਦਾ ਹੋਇਆ?
ਰਾਜੀਨਾਮਾ ਖਾਲ ਦਾ ਹੋਇਆ, ਪਰ ਸੱਟਾਂ ਦਾ ਥੋੜ੍ਹਾ, ਜਿਹੜੀਆਂ ਸਾਨੂੰ ਅਹ ਮੇਰੇ ਨਾਲ ਦੀ ਨੂੰ ਸੱਟਾਂ ਲੱਗੀਆਂ, ਮੈਨੂੰ ਲੱਗੀਆਂ, ਪਰ ਉਹਦਾ ਸਾਨੂੰ ਇਨਸਾਫ ਚਾਹੀਦਾ ਵਾ।
ਹਾਂਜੀ ਜੀ, ਕੀ ਨਾਮ ਆਪਣਾ?
ਕਾਜਲ।
ਤੇ ਕੀ ਗੱਲਬਾਤ ਹੋਈ ਤੁਹਾਡੀ ਜੀ?
ਸਾਡੀ ਪੈਲੀ ਦੇ ਪਿੱਛੇ ਲੜਾਈ ਹੋਈ ਆ ਤੇ ਉੱਥੇ ਅਸੀਂ ਖਾਲ ਸੀਗੀ, ਉਹ ਖਾਲ ਉਹਨਾਂ ਨੇ ਢਾਹ ਦਿੱਤੀ।
ਹੂੰ ਹੂੰ
ਢਾਹ ਦਿੱਤੀ ਤੇ ਅਸੀਂ ਵੇਖਣ ਸਾਡੇ ਸਰੀਕਿਆਂ ਨੇ।
ਕਿੰਨਾ ਨੇ ਢਾਈ ਗਈ ਜੀ? ਅੱਛਾ ਜੀ, ਬਾਅਦ ਚੋਂ ਕੀ ਗੱਲਬਾਤ ਹੋਈ?
ਅਸੀਂ ਉੱਥੇ ਸਾਰੇ ਜਣੇ ਵੇਖਣ ਗਏ, ਉਹ ਸਾਡੇ ਗਲੇ ਪੈ ਗਏ। ਸਾਨੂੰ ਉਹ ਸਤਾਰਾਂ ਜਣੇ ਸੀ, ਅਸੀਂ ਪੰਜ ਜਣੇ ਸੀ।
ਕਿੰਨੇ ਜਾਣੇ ਸੀਗੇ ਟੋਟਲ? ਹੂੰ ਤੇ ਤੁਹਾਡੇ ਉੱਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਤਿੰਨ ਜਣਿਆਂ ਦੇ ਉੱਤੇ ਹਮਲਾ ਨਹੀਂ ਕੀਤਾ, ਧੱਕਾ ਤੁੱਕੀ ਕੀਤੀ ਆ ਤੇ ਸਾਡੇ ਦੋਵਾਂ ਜੀਆਂ ਤੇ ਉਹਨਾਂ ਨੇ ਹਮਲਾ ਕੀਤਾ ਆ।
ਹੂੰ ਹੂੰ, ਤੁਹਾਡੇ ਸੱਟਾਂ ਲੱਗੀਆਂ?
ਤੇ ਸੱਟਾਂ ਲੱਗੀਆਂ ਸਾਨੂੰ ਗੁੱਝੀਆਂ, ਬਹੁਤ ਸੱਟਾਂ ਲੱਗੀਆਂ। ਮੇਰੇ ਹਸਬੈਂਡ ਨੂੰ ਵੀ ਬਹੁਤ ਸੱਟਾਂ ਲੱਗੀਆਂ, ਪਰ ਉਹ ਮਾਰ ਕੇ ਭੱਜ ਗਏ।
ਹੂੰ। ਹੂੰ, ਕਿਹਦੇ ਨਾਲ ਕੁੱਟਿਆ ਗਿਆ ਤੁਹਾਨੂੰ?
ਡੰਡਿਆਂ ਨਾਲ ਉਹ ਲੈ ਕੇ ਗਏ ਸੀ, ਡੰਡੇ, ਕਹੀਆਂ ਔਰ ਉਹ ਜਿਹੜਾ ਹੁੰਦਾ।
ਹੂੰ। ਕਿ ਕਿ- ਤੁਹਾਨੂੰ ਕਿੰਨੇ ਕਿਹਦੇ ਵੱਲੋਂ ਕੁੱਟਿਆ ਗਿਆ, ਬੰਦੇ ਸੀਗੇ ਕਿ ਜਨਾਨੀਆਂ ਸੀ?
ਬੰਦੇ ਸੀਗੇ, ਸਾਰੇ ਬੰਦੇ ਹੀ ਮੁੰਡੇ ਸੀ, ਜਨਾਨੀ ਕੋਈ ਨਹੀਂ ਸੀ ਲਾਗੇ।
ਹੂੰ। ਕਿੱਥੇ ਕਿੱਥੇ ਸੱਟਾਂ ਮਾਰੀਆਂ ਤੁਹਾਡੇ?
ਪੈਰ 'ਚ, ਮੂੰਹ ਤੇ, ਪਿੱਠ ਤੇ, ਹੱਥਾਂ ਤੇ, ਸਾਰੀ ਜਗ੍ਹਾ ਉਹਨਾਂ ਨੇ ਗੁੱਝੀਆਂ ਹੀ ਸੱਟਾਂ ਮਾਰੀਆਂ ਵਾ ਹਨ।
ਹੂੰ। ਹੂੰ। ਕਿੱਥੇ ਸੱਟ ਲੱਗੀ ਤੁਹਾਡੇ?
ਮੇਰੇ ਉੱਥੇ ਉੱਥੇ ਸੱਟਾਂ ਮਾਰੀਆਂ ਜਿੱਥੇ ਮੈਂ ਦੱਸ ਵੀ ਨਹੀਂ ਸਕਦੀ।
ਹੂੰ, ਹੁਣ ਮੰਗ ਕੀ ਕਰਦੇ ਤੁਸੀਂ?
ਠੀਕ। ਸਾਡੀ ਮੰਗ ਇਹ ਆ ਕਿ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ ਸਰ, ਕਿਹੜੀ ਕੱਲ ਕੰਪਲੇਂਟ ਆਈ ਹੈ, ਕੀ ਮਾਮਲਾ ਹੈ?
ਜੋ ਕੱਲ ਕੰਪਲੇਂਟ ਇੱਕ ਸੌ ਬਾਰਾਂ ਤੇ ਪਿੰਡ ਪਤਾਲਪੁਰੀ ਦੀ ਆਈ ਸੀ ਤੇ ਕੁਮਾਰ ਵੱਲੋਂ, ਠੀਕ ਆ, ਉਸ ਦਾ ਕੱਲ ਹੀ ਫੈਸਲਾ ਕਰਵਾਇਆ ਗਿਆ।
ਜੀ।
ਬਾਕੀ ਜੋ ਸੱਟਾਂ ਲੱਗੀਆਂ ਇਹਦੇ, ਜੋ ਸੱਟਾਂ ਲੱਗੀਆਂ ਨੇ, ਉਹ ਉਹ ਬਾਅਦ ਵਿੱਚ ਪਤਾ ਲੱਗਾ ਵੀ ਇਹਦੇ ਸੱਟਾਂ ਵੀ ਉਹਨਾਂ ਨੇ ਮਾਰੀਆਂ ਨੇ।
ਜੀ।
ਉਸ ਦੀ ਰਿਪੋਰਟ ਆਉਣ ਤੇ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਵੀਡੀਓ ਆ ਰਹੀ ਹੈ ਸਾਹਮਣੇ, ਬੰਦੇ ਬਹੁਤ ਜ਼ਿਆਦਾ ਹਥਿਆਰ ਲੈ ਕੇ ਆ ਰਹੇ ਨੇ, ਕੀ ਤੁਹਾਡੇ ਕੋਲ ਆ ਗਈ ਹੈ?
ਜੋ ਵੀ ਜੋ ਵੀਡੀਓ ਜੋ ਵੀਡੀਓ ਆਈ ਹੈ, ਉਹ ਆਪਣੇ ਫੁਟੇਜ ਕਢਾ ਕੇ ਉਹ ਕਾਰਵਾਈ ਕੀਤੀ ਜਾਏਗੀ।
ਜੀ।
ਜੀ ਸਰ, ਕਿਹੜੀ ਕੱਲ ਕੰਪਲੇਂਟ ਆਈ ਹੈ, ਕੀ ਮਾਮਲਾ ਹੈ?
ਜੋ ਕੱਲ ਕੰਪਲੇਂਟ ਇੱਕ ਸੌ ਬਾਰਾਂ ਤੇ ਪਿੰਡ ਪਤਾਲਪੁਰੀ ਦੀ ਆਈ ਸੀ ਤੇ ਕੁਮਾਰ ਵੱਲੋਂ, ਠੀਕ ਆ, ਉਸ ਦਾ ਕੱਲ ਹੀ ਫੈਸਲਾ ਕਰਵਾਇਆ ਗਿਆ।
ਜੀ।
ਬਾਕੀ ਜੋ ਸੱਟਾਂ ਲੱਗੀਆਂ ਇਹਦੇ, ਜੋ ਸੱਟਾਂ ਲੱਗੀਆਂ ਨੇ, ਉਹ ਉਹ ਬਾਅਦ ਵਿੱਚ ਪਤਾ ਲੱਗਾ ਵੀ ਇਹਦੇ ਸੱਟਾਂ ਵੀ ਉਹਨਾਂ ਨੇ ਮਾਰੀਆਂ ਨੇ।
ਜੀ।
ਉਸ ਦੀ ਰਿਪੋਰਟ ਆਉਣ ਤੇ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਵੀਡੀਓ ਆ ਰਹੀ ਹੈ ਸਾਹਮਣੇ, ਬੰਦੇ ਬਹੁਤ ਜ਼ਿਆਦਾ ਹਥਿਆਰ ਲੈ ਕੇ ਆ ਰਹੇ ਨੇ, ਕੀ ਤੁਹਾਡੇ ਕੋਲ ਆ ਗਈ ਹੈ?
ਜੋ ਵੀ ਜੋ ਵੀਡੀਓ ਜੋ ਵੀਡੀਓ ਆਈ ਹੈ, ਉਹ ਆਪਣੇ ਫੁਟੇਜ ਕਢਾ ਕੇ ਉਹ ਕਾਰਵਾਈ ਕੀਤੀ ਜਾਏਗੀ।
ਜੀ।